ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕਰਾਂਗੇ ਜੀ। ਬੈਂਗਣ ਦਾ ਭੜਥਾ ਬਣਾਉਣ ਬਣਾਉਣ ਦੇ ਲਈ ਆਪਾਂ ਨੇ ਅੱਧਾ ਕਿਲੋ ਤੋਂ ਥੋੜੇ ਜਿਹੇ ਵੱਧ ਬੈਂਗਣ ਲਏ ਨੇ, ਪਾਈਆ ਆਪਾਂ ਨੇ ਟਮਾਟਰ ਲਏ ਨੇ ਜੀ। ਇਹ ਰੈਸਪੀ ਜਿਹੜੀ ਆ ਆਪਾਂ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਆਪਾਂ ਨੇ ਬੈਂਗਣਾਂ ਨੂੰ ਨਾ ਹੀ ਉਬਾਲਣਾ ਹੈ ਜੀ, ਨਾ ਹੀ ਆਪਾਂ ਨੇ ਇਹਨਾਂ ਨੂੰ ਅੱਗ ਵਿੱਚ ਭੁੰਨਣਾ ਹੈ। ਬਹੁਤ ਯੂਨੀਕ ਜਿਹੇ ਤਰੀਕੇ ਦੇ ਨਾਲ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੋਊਗਾ ਤੇ ਸਵਾਦ ਵੀ ਸੇਮ ਉਦਾਂ ਦਾ ਹੀ ਆਊਗਾ ਜਿੱਦਾਂ ਦੇ ਆਪਾਂ ਅੱਗ ਵਿੱਚ ਭੁੰਨ ਕੇ ਬਣਾਉਂਦੇ ਹੁੰਨੇ ਆ। ਟਮਾਟਰ ਤੇ ਬੈਂਗਣ ਆਪਾਂ ਨੇ ਚੰਗੀ ਤਰ੍ਹਾਂ ਧੋ ਲਏ ਆ ਜੀ। ਹੁਣ ਇਹਨਾਂ ਦਾ ਆਪਾਂ ਛਿਲਕਾ ਉਤਾਰ ਲਵਾਂਗੇ। ਅਗਰ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਬਣਾਓਗੇ ਤਾਂ ਬਹੁਤ ਵਧੀਆ ਬਣੂਗੇ ਤੇ ਤੁਸੀਂ ਹਰ ਵਾਰੀ ਇਦਾਂ ਹੀ ਬਣਾਓਗੇ, ਕਿਉਂਕਿ ਇਦਾਂ ਬਣਾਉਣ ਦੇ ਨਾਲ ਨਾ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਵਿੱਚ ਕੁਝ ਹੈ ਤਾਂ ਨਹੀਂ। ਜੇ ਆਪਾਂ ਅੱਗ ਤੇ ਭੁੰਨਦੇ ਆ, ਆਪਾਂ ਨੂੰ ਕੀ ਪਤਾ ਹੁੰਦਾ ਆ ਵਿੱਚ ਕੁਝ ਕੀੜੇ ਮਕੌੜੇ ਹੁੰਦੇ ਆ ਹਨਾ, ਉਹ ਉਹਦਾ ਪਤਾ ਨਹੀਂ ਚੱਲਦਾ। ਇਸ ਕਰਕੇ ਨਾ ਆਪਾਂ ਨੇ ਇਸ ਇਦਾਂ ਹੀ ਤੁਸੀਂ ਕੱਟ ਕੇ ਬਣਾਇਓ, ਬਹੁਤ ਵਧੀਆ ਬਣ ਕੇ ਤਿਆਰ ਹੋਣਗੇ ਜੀ। ਛਿਲਕਾ ਆਪਾਂ ਨੇ ਉਤਾਰ ਲਿਆ ਹੈ ਜੀ। ਹੁਣ ਆਪਾਂ ਬੈਂਗਣਾਂ ਨੂੰ ਮੋਟਾ ਮੋਟਾ ਜਿਹਾ ਕੱਟ ਕੇ ਤਿਆਰ ਕਰ ਲਵਾਂਗੇ। ਦੇਖੋ, ਇਸ ਤਰ੍ਹਾਂ ਦੇਖਣ ਦੇ ਨਾਲ ਨਾ, ਕੱਟਣ ਦੇ ਨਾਲ ਪਤਾ ਲੱਗ ਜਾਂਦਾ ਹੈ ਵਿੱਚ ਕੋਈ ਕੀੜਾ ਮਕੌੜਾ ਨਹੀਂ ਹੈਗਾ। ਜਦੋਂ ਆਪਾਂ ਅੱਗ ਤੇ ਭੁੰਨਦੇ, ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਵਿੱਚ ਆਪਾਂ ਨੇ ਕੀ ਭੁੰਨ ਦਿੱਤਾ ਹੈ ਕੀ ਨਹੀਂ, ਕਿਉਂਕਿ ਉਹਨਾਂ ਵਿੱਚ ਕਿਹੜਾ ਹੱਡੀਆਂ ਹੁੰਦੀਆਂ ਨੇ, ਕੁਛ ਨਹੀਂ ਪਤਾ ਚੱਲਦਾ ਹੈਗਾ। ਸੋ ਇਦਾਂ ਦੇਖ ਕੇ ਹੀ ਬਣਾਇਆ ਕਰੋ। ਦੇਖੋ ਜੀ, ਆਪਾਂ ਨੇ ਬੈਂਗਣ ਮੋਟੇ-ਮੋਟੇ ਜਿਹੇ ਕੱਟ ਕੇ ਤਿਆਰ ਕਰ ਲਏ ਆ। ਹੁਣ ਆਪਾਂ ਟਮਾਟਰ ਲਏ ਆ, ਟਮਾਟਰ ਵੀ ਆਪਾਂ ਧੋ ਲਏ ਆ, ਇਹਨਾਂ ਦਾ ਵੀ ਆਪਾਂ ਹੁਣ ਛਿਲਕਾ ਉਤਾਰ ਲਵਾਂਗੇ। ਬਸ ਆਪਾਂ ਇਹਨੂੰ ਹਲਕਾ ਹਲਕਾ ਜਿਹਾ ਟਮਾਟਰਾਂ ਦਾ ਛਿਲਕਾ ਜਿਹੜਾ ਆ ਉਤਾਰ ਲੈਣਾ ਹੈ। ਜਿੰਨੇ ਨੂੰ ਮੈਂ ਟਮਾਟਰਾਂ ਦਾ ਛਿਲਕਾ ਉਤਾਰ ਰਹੀ ਹਾਂ, ਉਹਨੇ ਨੂੰ ਮੈਂ ਦੋ ਵੱਡੇ ਚਮਚ ਸਰੋਂ ਦਾ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ ਜੀ ਕੁੱਕਰ ਵਿੱਚ ਪਾ ਕੇ। ਟਮਾਟਰਾਂ ਦਾ ਛਿਲਕਾ ਵੀ ਆਪਾਂ ਉਤਾਰ ਲਿਆ ਹੈ ਜੀ। ਹੁਣ ਇਹਨੂੰ ਵੀ ਆਪਾਂ ਰਫਲੀ ਜਿਹਾ ਕੱਟ ਲਵਾਂਗੇ। ਬਸ ਇਦਾਂ ਮੋਟਾ ਮੋਟਾ ਜਿਹਾ ਆਪਾਂ ਟਮਾਟਰਾਂ ਨੂੰ ਕੱਟ ਲੈਣਾ ਹੈ ਜੀ। ਇੱਧਰ ਆਪਾਂ ਬੈਂਗਣਾਂ ਨੂੰ ਨਾ ਇੱਕ ਵਾਰ ਚੰਗੀ ਤਰ੍ਹਾਂ ਹੋਰ ਪਾਣੀ ਵਿੱਚ ਧੋ ਲਵਾਂਗੇ ਜੀ। ਇੱਧਰ ਤੇਲ ਗਰਮ ਹੋ ਚੁੱਕਿਆ ਹੈ, ਬੈਂਗਣ ਵੀ ਆਪਾਂ ਨੇ ਧੋ ਲਏ ਆ। ਹੁਣ ਆਪਾਂ ਤੇਲ ਵਿੱਚ ਪਾ ਦੇਵਾਂਗੇ ਬੈਂਗਣ। ਬਹੁਤ ਅਲੱਗ ਜਿਹਾ ਸੌਖਾ ਜਿਹਾ ਤਰੀਕਾ ਹੈ ਜੀ। ਇਦਾਂ ਬਣਾ ਕੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਹਮੇਸ਼ਾ ਹਰੇਕ ਵਾਰ ਤੁਸੀਂ ਇਦਾਂ ਹੀ ਬਣਾਓਗੇ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਦੇਵਾਂਗੇ। ਇਹਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਾਂਗੇ, ਕਿਉਂਕਿ ਟਮਾਟਰਾਂ ਵਿੱਚ ਜਿਹੜਾ ਪਾਣੀ ਹੁੰਦਾ ਹੈ ਉਹਦੇ ਨਾਲ ਹੀ ਇਹਨਾਂ ਨੇ ਪੱਕ ਜਾਣਾ ਹੈ। ਛੋਟੀ ਜਿਹੀ ਚਮਚ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਨਮਕ, ਚੰਗੀ ਤਰ੍ਹਾਂ ਮਿਲਾ ਲਵਾਂਗੇ।
ਇੱਥੇ ਹੁਣ ਆਪਾਂ ਢੱਕਣ ਕਰ ਦੇਵਾਂਗੇ ਬੰਦ ਅਤੇ ਤਿੰਨ ਤੋਂ ਚਾਰ ਵਿਸਲਾਂ ਲਵਾਵਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਜੀ, ਚਾਰ ਵਿਸਲਾਂ ਵੱਜ ਲੈਣ। ਇੱਧਰ ਆਪਾਂ ਨੇ ਚਾਰ ਪਿਆਜ਼ ਲਏ ਨੇ ਮੀਡੀਅਮ ਸਾਈਜ਼ ਦੇ, ਸਵਾਦ ਅਨੁਸਾਰ ਲੈਣੀਆਂ ਆਪਾਂ ਹਰੀਆਂ ਮਿਰਚਾਂ, ਥੋੜਾ ਜਿਹਾ ਲਸਣ ਫਲੇਵਰ ਦੇ ਲਈ ਤੇ ਥੋੜਾ ਜਿਹਾ ਅਦਰਕ। ਆਪਾਂ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਧੋ ਸਵਾਰ ਕੇ ਚੰਗੀ ਤਰ੍ਹਾਂ ਕਟਿੰਗ ਕਰਕੇ ਤਿਆਰ ਕਰ ਲਵਾਂਗੇ। ਆਪਾਂ ਨੇ ਪਿਆਜ਼, ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਸਾਰੀਆਂ ਚੰਗੀ ਤਰ੍ਹਾਂ ਧੋ ਸਵਾਰ ਕੇ ਕੱਟ ਲਈਆਂ ਹੈ ਜੀ। ਇੱਧਰ ਚਾਰ ਵਿਸਲਾਂ ਵੀ ਵੱਜ ਚੁੱਕੀਆਂ ਸੀ ਤੇ ਹੁਣ ਨਾ ਇਹਦੇ ਵਿੱਚ ਜਿਹੜਾ ਪਾਣੀ ਆ ਇਹ ਆਪਾਂ ਗੈਸ ਬਾਲ ਦੇਣਾ, ਇਹ ਪਾਣੀ ਵੀ ਸੁੱਕ ਜੂਗਾ ਅਤੇ ਬੈਂਗਣ ਅਤੇ ਟਮਾਟਰ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਆਪਾਂ। ਜੇ ਤੁਹਾਡੇ ਕੋਲ ਮੈਸ਼ਰ ਹੈਗਾ ਹੈ ਤਾਂ ਤੁਸੀਂ ਉਹਦੀ ਸਹਾਇਤਾ ਦੇ ਨਾਲ ਕਰ ਸਕਦੇ ਹੋ, ਨਹੀਂ ਤਾਂ ਇਹ ਆਸਾਨੀ ਨਾਲ ਐਦਾਂ ਕੜਛੀ ਦੇ ਨਾਲ ਹੀ ਮੈਸ਼ ਹੋ ਜਾਣੇ ਆ ਜੀ। ਨਾਲ ਦੇਖੋ ਹੁਣ ਪਾਣੀ ਵੀ ਸੁੱਕ ਜੂਗਾ ਇਹਦਾ, ਇਹ ਵੀ ਮੈਸ਼ ਹੋ ਜਾਣਗੇ। ਚੰਗੀ ਤਰ੍ਹਾਂ ਪਾਣੀ ਸੁਕਾ ਲੈਣਾ ਹੈ ਜੀ, ਗੈਸ ਆਪਾਂ ਬੰਦ ਕਰ ਦਿੱਤਾ ਹੈ। ਇਹਨੂੰ ਹੁਣ ਆਪਾਂ ਢੱਕ ਦੇਵਾਂਗੇ ਜਦੋਂ ਤੱਕ ਪਾਣੀ ਨਹੀਂ ਸੁੱਕਦਾ। ਬਸ ਦੋ ਚਾਰ ਮਿੰਟ ਲੱਗਣੇ ਨੇ, ਚੰਗੀ ਤਰ੍ਹਾਂ ਹੋ ਜਾਣਾ ਹੈ ਇਹਨੇ ਡਰਾਈ। ਤੁਸੀਂ ਦੇਖ ਸਕਦੇ ਹੋ ਪਾਣੀ ਸੁੱਕ ਚੁੱਕਿਆ ਹੈ ਜੀ, ਦੋ ਤੋਂ ਤਿੰਨ ਮਿੰਟ ਮਸਾਂ ਹੀ ਲੱਗੇ ਆ, ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਏ। ਇੱਧਰ ਹੁਣ ਆਪਾਂ ਇੱਕ ਪੈਨ ਰੱਖ ਲਿਆ ਏ ਜੀ। ਪੈਨ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ, ਬਸ ਅੰਦਾਜ਼ੇ ਜਿਹੇ ਨਾਲ ਪਾ ਦਿੱਤਾ ਮੈਂ, ਇੱਕ ਕੜਛੀ ਦੇ ਗੇੜ ਪਾਇਆ ਏ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ ਜੀ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਛੋਟੀ ਚਮਚ ਜੀਰਾ, ਥੋੜਾ ਜਿਹਾ ਆਪਾਂ ਦਰਦਰਾ ਕੁੱਟਿਆ ਹੋਇਆ ਧਨੀਆ ਪਾਵਾਂਗੇ, ਨਾਲ ਹੀ ਪਾ ਦੇਵਾਂਗੇ ਆਪਾਂ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਲਸਣ। ਬਹੁਤੇ ਮਸਾਲਿਆਂ ਦੀ ਆਪਾਂ ਇਹਦੇ ਵਿੱਚ ਵਰਤੋਂ ਜਿਹੜੀ ਹੈ ਨਹੀਂ ਕਰਾਂਗੇ ਕਿਉਂਕਿ ਗਰਮੀ ਦਾ ਮੌਸਮ ਹੈ ਜੀ, ਇਸ ਕਰਕੇ ਆਪਾਂ ਨੇ ਧਨੀਆ ਹੀ ਪਹਿਲਾਂ ਫਲੇਵਰ ਦੇ ਲਈ ਪਾ ਦਿੱਤਾ ਹੈ, ਗਰਮ ਮਸਾਲਾ ਵਗੈਰਾ ਆਪਾਂ ਨਹੀਂ ਪਾਵਾਂਗੇ। ਨਾਲੇ ਪਾ ਦੇਵਾਂਗੇ ਆਪਾਂ ਲਸਣ ਨੂੰ ਇੱਕ ਮਿੰਟ ਸੇਕ ਲੱਗਣ ਤੋਂ ਬਾਅਦ ਪਿਆਜ਼ ਔਰ ਅਦਰਕ ਬਰੀਕ ਕੱਟਿਆ ਹੋਇਆ, ਚੰਗੀ ਤਰ੍ਹਾਂ ਮਿਲਾ ਲਵਾਂਗੇ। ਪਿਆਜ਼ ਆਪਾਂ ਨੇ ਜ਼ਿਆਦਾ ਨਹੀਂ ਭੁੰਨਣੇ ਹੈਗੇ ਕਿਉਂਕਿ ਭੜਥੇ ਵਿੱਚ ਪਿਆਜ਼ ਜ਼ਿਆਦਾ ਜਲੇ ਹੋਏ ਚੰਗੇ ਨਹੀਂ ਲੱਗਦੇ। ਬਸ ਆਪਾਂ ਹਲਕੇ ਗੁਲਾਬੀ ਕਰਾਂਗੇ ਪਿਆਜ਼ਾਂ ਨੂੰ। ਹਰੀਆਂ ਮਿਰਚਾਂ ਕੁੱਟੀਆਂ ਸੀ ਆਪਾਂ ਨੇ, ਉਹ ਵੀ ਪਾ ਦੇਵਾਂਗੇ। ਪਿਆਜ਼ ਤੁਸੀਂ ਦੇਖ ਸਕਦੇ ਹੋ ਹਲਕੇ ਗੁਲਾਬੀ ਜਿਹੇ ਹੋਣ ਲੱਗ ਗਏ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਹਲਦੀ, ਨਮਕ ਇੱਥੇ ਆਪਾਂ ਬਿਲਕੁਲ ਥੋੜਾ ਜਿਹਾ ਪਾਵਾਂਗੇ ਕਿਉਂਕਿ ਆਪਾਂ ਨੇ ਜਦੋਂ ਬੈਂਗਣਾਂ ਨੂੰ ਭੁੰਨਿਆ ਸੀ ਉਹਦੇ ਵਿੱਚ ਵੀ ਪਾਇਆ ਸੀਗਾ। ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੀਆਂ ਚੀਜ਼ਾਂ ਨੂੰ।
ਇੱਧਰ ਆਪਾਂ ਹਲਦੀ ਵੀ ਚੰਗੀ ਤਰ੍ਹਾਂ ਭੁੰਨ ਲਈ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ ਅਤੇ ਬੈਂਗਣ ਜਿਹੜੇ ਮੈਸ਼ ਕੀਤੇ ਹੋਏ ਆ। ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। ਹੁਣ ਆਪਾਂ ਇਹਨੂੰ ਇਹਨੂੰ ਨਾ ਆਪਾਂ ਉਦੋਂ ਤੱਕ ਹੁਣ ਭੁੰਨਾਂਗੇ ਜਦੋਂ ਤੱਕ ਜਿਹੜਾ ਭੜਥਾ ਇਹ ਤੇਲ ਨਾ ਛੱਡ ਦੇਵੇ। ਜਦੋਂ ਤੇਲ ਛੱਡ ਦਿੱਤਾ ਸਮਝ ਲਓ ਉਦੋਂ ਆਪਣਾ ਭੜਥਾ ਜਿਹੜਾ ਚੰਗੀ ਤਰ੍ਹਾਂ ਪੱਕ ਜੂਗਾ। ਹੁਣ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਇਦਾਂ ਹੀ ਪਕਾ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਜੀ। ਵਿੱਚ ਵਿੱਚ ਨੂੰ ਆਪਾਂ ਚਲਾਉਂਦੇ ਰਵਾਂਗੇ ਤੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ ਸਮਝ ਲਓ ਇਹ ਕੱਚਾ ਏ। ਜਦੋਂ ਤੇਲ ਛੱਡ ਦਿੱਤਾ ਉਦੋਂ ਇਹ ਪੱਕੂਗਾ ਜੀ। ਦੇਖੋ ਜੀ, ਭੜਥੇ ਨੇ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ ਏ, ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਹੈ ਜੀ। ਬਹੁਤ ਵਧੀਆ ਭੜਥਾ ਬਣ ਕੇ ਤਿਆਰ ਹੋਇਆ ਏ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਬਿਲਕੁਲ ਸੌਖਾ ਤਰੀਕਾ ਹੈ ਜੀ, ਕੋਈ ਇੰਨਾ ਤਾਮਝਾਮ ਨਹੀਂ ਹੈਗਾ ਇਹਨੂੰ ਬਣਾਉਣ ਦੇ ਲਈ। ਤੇ ਇੱਥੇ ਗੈਸ ਹੁਣ ਆਪਾਂ ਕਰ ਦੇਵਾਂਗੇ ਬੰਦ। ਤੁਸੀਂ ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗਦੀ ਆ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।